ਇਸ ਤੋਂ ਵੱਡਾ ਹੋਰ ਕੀ?
ਕੀ ਜ਼ਿਲ੍ਹਾ ਵੀ ਡਿਕਲੇਅਰ ਕਰਨਗੇ?
ਹਾਂਜੀ।
ਜ਼ਿਲ੍ਹਾ ਡਿਕਲੇਅਰ ਕਰਨਗੇ ਖੰਨੇ ਨੂੰ?
ਇਹ ਦੇਖੋ, ਉਹਦੇ ਬਾਰੇ ਮੁੱਖ ਮੰਤਰੀ ਸਾਹਿਬ ਦਾ ਪ੍ਰੋਟੋਕਾਲ ਹੈ, ਮੇਰਾ ਨਹੀਂ ਗਾ। ਜੋ ਅੱਜ ਦੀ ਸਕੀਮ ਹੈ, ਉਹਦੇ ਬਾਰੇ।
ਵਿਸ਼ਾਲ ਰੈਲੀ, ਕਈ ਅਨਾਉਂਸਮੈਂਟ ਜਿਹੜੀਆਂ ਨੇ ਇੱਥੋਂ ਕੀਤੀ ਜਾ ਰਹੇ ਨੇ, ਭਗਵੰਤ ਮਾਨ ਜੀ ਆ ਰਹੇ ਨੇ, ਕੇਜਰੀਵਾਲ ਸਾਹਿਬ ਆ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਮੈਂ ਸਮਝਦਾ ਕਿ ਇਹੋ ਜਿਹਾ ਅ, ਕੰਮ ਕਰਨ ਵਾਲਾ ਮਾਹੌਲ ਹੈ ਜਿਹੜਾ ਪੰਜਾਬ ਦੇ ਲੋਕਾਂ ਨੇ ਅ, ਦਹਾਕਿਆਂ 'ਚ ਨਹੀਂ ਦੇਖਿਆ ਸੀਗਾ, ਜਿਹੜਾ ਉਹ ਪਿਛਲੇ ਦੋ ਸਾਲਾਂ ਦੇ ਵਿੱਚ ਜੋ ਡਿਵੈਲਪਮੈਂਟ ਦੇ ਕੰਮ ਬੜੇ ਧੜੱਲੇ ਨਾਲ, ਬੜੀ ਤੇਜ਼ੀ ਦੇ ਨਾਲ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਕਰ ਰਹੀ ਹੈ ਤੇ ਅੱਜ ਉਸੇ ਮਕਸਦ ਦੇ ਨਾਲ ਘਰ ਘਰ ਰਾਸ਼ਨ ਪਹੁੰਚਾਉਣ ਦੀ ਸਕੀਮ ਹੈ ਜਿਹੜੀ ਉਹ ਲਾਂਚ ਕਰਨ ਜਾ ਰਹੀ ਹੈ। ਸਾਢੇ ਚੌਵੀ ਲੱਖ ਅ, ਪਰਿਵਾਰਾਂ ਨੂੰ ਅ, ਇਹਦਾ ਬੈਨੀਫਿਟ ਮਿਲਣਾ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਜੇ ਸਰਕਾਰ ਦੀ ਨੀਅਤ ਹੋਵੇ ਤਾਂ ਇਹੋ ਜਿਹਾ ਕੋਈ ਕੰਮ ਨਹੀਂ ਹੁੰਦਾ ਹੈਗਾ ਜਿਹੜਾ ਹੋ ਨਾ ਸਕਦਾ ਹੋਵੇ, ਤੇ ਉਸੇ ਮਕਸਦ ਦੇ ਨਾਲ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਸਾਰੇ ਪੰਜਾਬ ਸਰਕਾਰ ਦੇ ਵਿੱਚ ਲੱਗੇ ਹੋਏ ਹਾਂ ਤੇ ਉਹਦਾ ਰਿਜ਼ਲਟ ਹੈ ਜਿਹੜਾ ਉਹ ਵੀ ਅੱਜ ਲੋਕਾਂ ਦੇ ਚਿਹਰਿਆਂ ਤੇ ਦੇਖਣ ਨੂੰ ਮਿਲ ਰਿਹਾ।
ਆਉਣ ਵਾਲੀਆਂ ਚੋਣਾਂ ਦਾ ਬਿਗਲ ਆਪਾਂ ਕਹਿ ਸਕਦੇ ਹਾਂ ਕਿ ਖੰਨੇ ਸ਼ਹਿਰ ਦੇ ਵਿੱਚੋਂ ਅੱਜ ਵੱਜਣ ਜਾ ਰਹੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਸਾਡੇ ਵੱਲੋਂ ਤਾਂ ਅ, ਜਿਹੜਾ ਬਿਗਲ ਹੈ ਵੱਜੀ ਹੋਇਆ ਹੈ, ਕਿਉਂਕਿ ਜਦੋਂ ਕੰਮ ਕਰਾਂਗੇ ਤੇ ਲੋਕ ਉਹਦੀ ਸਰਾਹਨਾ ਕਰਨਗੇ। ਤੇ ਅਸੀਂ ਅ, ਕੇਜਰੀਵਾਲ ਸਾਹਿਬ ਦੇ ਵੀ ਔਰ ਮਾਨ ਸਾਹਿਬ ਦਾ, ਸਾਡੇ ਸਾਰਿਆਂ ਦਾ ਇੱਕੋ ਹੀ ਹੈ ਕਿ ਲੋਕਾਂ ਨੂੰ ਝੂਠੇ ਵਾਅਦਿਆਂ, ਲਾਰਿਆਂ ਜਾਂ ਸਬਜ਼ ਬਾਗਾਂ ਦੇ ਨਾਲ ਅਸੀਂ ਵੋਟ ਨਹੀਂ ਲੈਣੀ, ਅਸੀਂ ਆਪਦੇ ਕੰਮਾਂ ਦੇ ਆਧਾਰ ਤੇ ਵੋਟ ਲੈਣੀ ਹੈ ਤੇ ਉਹ ਅ, ਜਦੋਂ ਚੋਣਾਂ ਦਾ ਬਿਗਲ ਵੱਜ ਗਿਆ ਤੇ ਉਹੀ ਕੰਮ ਲੈ ਕੇ ਜਾਵਾਂਗੇ।
ਕਿੰਨੇ ਕਿੰਨੇ ਕੁ ਦਿਨਾਂ ਦੇ ਵਿੱਚ ਜਿਹੜੇ ਹੈ ਤੁਹਾਡੀ ਪਾਰਟੀ ਦੇ ਨੁ- ਨੁਮਾਇੰਦੇ ਜਿਹੜੇ ਅਨਾਉਂਸਮੈਂਟ ਕਰਦੇ?
ਨਹੀਂ, ਦੇਖੋ, ਇਹ ਤਾਂ ਕੇਜਰੀਵਾਲ ਸਾਹਿਬ, ਮਾਨ ਸਾਹਿਬ, ਸਾਡੀ ਪੋਲੀਟੀਕਲ ਅਫੇਅਰਸ ਕਮੇਟੀ ਜਿਹੜੀ ਇਹਦੇ ਬਾਰੇ ਤਾਂ ਉਹ ਦੱਸ ਸਕਦੇ ਨੇ, ਪਰ ਬੜੀ ਜਲਦੀ ਹੀ ਇਹਦੇ ਬਾਰੇ ਫੈਸਲਾ ਜਿਹੜਾ ਉਹ ਹੋਏਗਾ।
ਇਹ ਕੁਝ ਚੋਣਵੇਂ
ਠੀਕ ਹੈ ਜੀ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਇੱਕ ਵਿਸ਼ਾਲ ਰੈਲੀ, ਇਤਿਹਾਸਕ ਰੈਲੀ ਕਹਿ ਸਕਦੇ ਹਾਂ ਆਮ ਆਦਮੀ ਪਾਰਟੀ ਦੀ, ਜਿਹਦੇ ਵਿੱਚ ਮੁੱਖ ਮੰਤਰੀ ਸਾਹਿਬ ਆ ਰਹੇ ਨੇ ਤੇ ਔਰ ਕੇਜਰੀਵਾਲ ਸਾਹਿਬ ਆ ਰਹੇ ਨੇ, ਕਿ ਬੜੇ ਅਨਾਉਂਸਮੈਂਟ ਹੋਣ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਬਿਲਕੁਲ ਤੁਹਾਡੀ ਗੱਲ ਸਹੀ ਆ। ਇਤਿਹਾਸਕ ਰੈਲੀ ਆ ਜਿਹਦੇ ਵਿੱਚ ਸਾਡੇ ਕੌਮੀ ਮ, ਪ੍ਰਧਾਨ ਸੀਐਮ ਦਿੱਲੀ ਅਰਵਿੰਦ ਕੇਜਰੀਵਾਲ ਸਾਹਿਬ, ਸੀਐਮ ਪੰਜਾਬ ਸਰਦਾਰ ਭਗਵੰਤ ਭਗਵੰਤ ਸਿੰਘ ਜੀ ਮਾਨ ਆ ਰਹੇ ਨੇ। ਸਾਰੇ ਪੰਜਾਬ ਦੇ ਵਿੱਚੋਂ ਵਰਕਰ ਸਾਰੇ ਇਹਨਾਂ ਦੀ ਅ, ਗੱਲਬਾਤ ਸੁਣਨ ਲਈ ਆ ਰਹੇ ਨੇ, ਕਿਉਂਕਿ ਬਹੁਤ ਵੱਡੀਆਂ ਅੱਜ ਅਨਾਉਂਸਮੈਂਟਾਂ ਹੋਣੀਆਂ ਨੇ ਪੰਜਾਬ ਵਾਸੀਆਂ ਨੂੰ। ਮੈਂ ਸਾਰਿਆਂ ਨੂੰ ਤੁਹਾਡੇ ਜ਼ਰੀਏ ਕਹਿਣਾ ਚਾਹੁੰਦਾ ਵੀ ਉਹਨਾਂ ਦੇ ਅ, ਵਿਚਾਰ ਸੁਣਨ ਲਈ ਤੁਸੀਂ ਇੱਥੇ ਵੱਧ ਤੋਂ ਵੱਧ ਪਹੁੰਚੋ ਜੀ।
Thank you. ਜਿਹੜਾ ਇੱਕ ਠਾਠਾ ਮਾਰਦਾ ਇਕੱਠ ਹੈ, ਕਿੰਨੇ ਕੁ ਰਿਕਾਰਡ ਤੋੜੂਗਾ?
ਮੈਂ ਤੁਹਾਡਾ ਆਪਣਾ ਗੁਰਲਾਲ ਘਨੌਰ ਜੀ। ਤੇ ਬਹੁਤ ਵਧੀਆ ਉਪਰਾਲਾ ਸੀਐਮ ਸਾਹਿਬ ਦਾ, ਅੱਜ ਜਿਹੜਾ ਘਰ ਘਰ ਮੁਫਤ ਰਾਸ਼ਨ ਜਿਹੜਾ ਆਟਾ ਜਿਹੜਾ ਸਕੀਮ ਅੱਜ ਦਾ ਉਦਘਾਟਨ ਕੀਤਾ ਜਾ ਰਿਹਾ। ਤੇ ਰੈਲੀਆਂ ਤਾਂ ਸਾਰੀਆਂ ਹੀ ਜਿਹੜੀਆਂ ਉਹ ਠਾਠਾ ਮਾਰਦੇ ਇਕੱਠ ਦੇ ਨਾਲ ਹੋਈਆਂ ਤੇ ਹੋਣੀਆਂ ਵੀ ਚਾਹੀਦੀਆਂ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ ਤੇ ਲੋਕਾਂ ਦੇ ਪੱਖ ਦੇ ਜਿਹੜੇ, ਲੋਕਾਂ ਦੇ ਹਿੱਤ ਦੇ ਜਿਹੜੇ ਉਹ ਫੈਸਲੇ ਕੀਤੇ ਜਾ ਰਹੇ ਨੇ। ਅੱਜ ਖੰਨਾ ਦੇ ਵਿੱਚ ਇਤਿਹਾਸਕ ਜਿਹੜੀ ਰੈਲੀ ਹੋਏਗੀ। ਸੋ ਸਾਰਿਆਂ ਦਾ, ਤੁਹਾਡੇ ਮੀਡੀਆ ਕਰਮੀਆਂ ਦਾ ਬਹੁਤ ਬਹੁਤ ਧੰਨਵਾਦ।
Thank you.
ਪੰਜਾਬ ਦੀ ਜਨਤਾ ਨੇ ਜਿਸ ਆਸ ਔਰ ਵਿਸ਼ਵਾਸ ਦੇ ਨਾਲ ਬਾਨਵੇਂ ਐਮਐਲਏ ਜਿਤਾ ਕੇ ਸਰਕਾਰ ਬਣਾਈ ਸੀ, ਬਾਅਦ ਚੋਂ ਜਲੰਧਰ ਤੋਂ ਮੈਂਬਰ ਪਾਰਲੀਮੈਂਟ ਸਾਡੇ ਰਿੰਕੂ ਜੀ ਬਣੇ, ਉਹ ਸਾਰੇ ਅੱਜ ਪੰਜਾਬ ਦੇ ਲੋਕ ਖੁਦ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਉੱਤੇ ਉਹਨਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਵਧਿਆ। ਅੱਜ ਤੁਹਾਡੇ ਦੁਆਰਾ ਬਣਾਈ ਗਈ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਚੱਲ ਰਿਹਾ। ਮੈਂ ਉਹਨਾਂ ਪ੍ਰੋਗਰਾਮਾਂ ਚੋਂ ਆਇਆ, ਜਾ ਕੇ ਜਨਤਾ ਦੇ ਪੰਦਰਾਂ ਪੰਦਰਾਂ ਦਸ ਦਸ ਸਾਲ ਪੁਰਾਣੇ ਜਿਹਦੇ ਕੋਈ ਡੈਥ ਸਰਟੀਫਿਕੇਟ ਨਹੀਂ ਬਣੇ, ਕੋਈ ਪੈਨਸ਼ਨ ਨਹੀਂ ਲੱਗੀ, ਉਹ ਲੋਕਾਂ ਦੇ ਘਰ ਜਾ ਕੇ ਲੱਗ ਰਹੀ ਹੈ। ਲੋਕ ਖੁਦ ਕੈਮਰੇ ਦੇ ਅੱਗੇ ਆ ਕੇ ਗੱਲ ਕਰਨਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਦੋ ਹਜ਼ਾਰ ਅਠਾਰਾਂ ਤੋਂ ਇੱਕ ਲੇਡੀ ਦਾ ਹੁਸ਼ਿਆਰਪੁਰ ਦੇ, ਮੈਂ ਹੁਣ ਇੱਦਾਂ ਦੇ ਕਿੰਨੇ ਕੁ ਕੇਸ ਆ, ਮੈਂ ਸਿੰਪਲ ਇੱਕ ਐਗਜ਼ਾਮਪਲ, ਉਹਦੇ ਹਸਬੈਂਡ ਦੀ ਡੈਥ ਹੋ ਗਈ, ਉਹਦੇ ਕੋਲ ਸ਼ਮਸ਼ਾਨ ਘਾਟ ਦੀ ਪਰਚੀ ਵੀ ਹੈ, ਉਹਦੇ ਕੋਲ ਪੋਸਟਮਾਰਟਮ ਦੀ ਰਿਪੋਰਟ ਵੀ ਹੈ, ਪਰ ਉਹਦਾ ਉਹਦਾ ਸਰਟੀਫਿਕੇਟ ਨਹੀਂ ਬਣਿਆ।
ਸਰਟੀਫਿਕੇਟ ਨਹੀਂ।
ਦੇਖੋ ਕਿੱਡੀ ਹੈਰਾਨਗੀਜਨਕ ਗੱਲ। ਆਫਟਰ ਆਲ ਇਹ ਮੁੱਖ ਮੰਤਰੀ ਜੀ ਨੇ ਜਿਹੜਾ ਐਡਾ ਵੱਡਾ ਪੰਜਾਬ ਦੀ ਜਨਤਾ ਨੂੰ ਅੱਜ ਉਹਨਾਂ ਨੇ ਕਹਿੰਦੇ ਸੀ ਜੇ ਅਸੀਂ ਲੋਕਾਂ ਕੋਲ ਵੋਟਾਂ ਮੰਗਣ ਜਾਂਦੇ ਤਾਂ ਸਰਕਾਰ ਕਿਉਂ ਲੋਕਾਂ ਦੇ ਦੁਆਰ ਕਿਉਂ ਨਾ ਜਾਵੇ। ਦੇਖੋ ਇਹਦਾ ਉਪਰਾਲਾ ਇੱਦਾਂ ਹੀ ਜਿਹੜੀ ਖੰਨਾ ਦੇ ਵਿੱਚ ਤੁਹਾਡੀ ਇਤਿਹਾਸਿਕ ਰੈਲੀ ਹੈ, ਜਿਹੜਾ ਆਟਾ ਆਟੇ ਦੀ ਸਕੀਮ ਪੀਸ ਕੇ ਲੋਕਾਂ ਦੇ ਘਰ ਪਹੁੰਚਣਾ ਇੱਕ ਵੱਡੀ ਸਕੀਮ ਹੈ। ਨਹੀਂ ਤਾਂ ਲੋਕ ਕਣਕ ਲੈਣ ਲਈ ਕਿਸੇ ਕੋਲ ਸਾਈਕਲ ਹੈ ਨਹੀਂ, ਕੋਈ ਬਜ਼ੁਰਗ ਆਦਮੀ ਰਿਕਸ਼ਾ ਲੱਭਦਾ ਪਿਆ, ਕੋਈ ਈ ਰਿਕਸ਼ਾ ਲੱਭਦਾ ਪਿਆ।
ਸਰ, ਕਈਆਂ ਕਈ ਬੰਦੇ ਇਹੋ ਜਿਹੇ ਘ
ਸਰ, ਅੱਜ ਅੱਜ ਦੀ ਮੰਨਦੇ ਹੋ ਕਿ ਜਿਹੜੀ ਅੱਜ ਦੀ ਰੈਲੀ ਹੈ ਇਹ ਆਉਣ ਵਾਲੇ ਚੁਣਾਵਾਂ ਦਾ ਬਿਗਲ ਹੈ?
ਜੀ ਦੇਖੋ, ਆਉਣ ਵਾਲੇ ਚੁਣਾਵਾਂ ਜਨਤਾ ਨੇ ਚੁਣਾਵਾਂ ਦਾ ਵੇਗਲ ਤਾਂ ਜਲੰਧਰ ਦੇ ਵਿੱਚ ਤੁਹਾਨੂੰ ਜਿਤਾ ਕੇ ਸਾਨੂੰ ਪਹੁੰਚਾਤਾ ਸੀ। ਮੇਰੀ ਗੱਲ ਸਮਝੋ, ਲੋਕਾਂ ਦਾ ਵਿਸ਼ਵਾਸ ਜਿਹੜਾ ਤੁਸੀਂ ਦੇਖੋ ਕਿਹੜਾ ਕਿਹੜਾ ਕੰਮ ਗਣਾਈਏ, ਚਾਹੇ ਛੇ ਸੌ ਯੂਨਿਟ ਮਾਫੀ ਉਹ ਪੂਰਾ ਹੋਇਆ, ਬਿਨਾਂ ਘਰ ਬੈਠੇ ਲੋਕਾਂ ਨੂੰ ਪਤਾ ਵੀ ਨਹੀਂ ਲੱਗਾ। ਉਸ ਤੋਂ ਬਾਅਦ ਮੁਹੱਲਾ ਕਲੀਨਿਕ ਅੱਜ ਸੱਤ ਸੌ ਤੋਂ ਜ਼ਿਆਦਾ ਪੂਰੇ ਪੰਜਾਬ ਦੇ ਵਿੱਚ। ਇਹ ਤਾਂ ਕਿਹੜੀ ਗੱਲ ਦੀ ਬਤਾਲੀ ਹਜ਼ਾਰ ਤੋਂ ਜ਼ਿਆਦਾ ਬੱਚਿਆਂ ਨੂੰ ਰੈਗੂਲਰ ਰੋਜ਼ਗਾਰ ਤੁਸੀਂ ਦੇਖੋ ਮਤਲਬ, ਔਰ ਲੋਕਾਂ ਨੂੰ ਬੱਚਿਆਂ, ਸਭ ਤੋਂ ਵੱਡੀ ਗੱਲ ਹੈ ਮੁੱਖ ਮੰਤਰੀ ਜੀ ਨੇ ਆਪ ਆਪਣੇ ਕਰ ਕਮਲਾਂ ਦੇ ਨਾਲ ਆਪਣੇ ਹੱਥਾਂ ਨਾਲ ਹਰੇਕ ਬੱਚੇ ਨੂੰ ਇੰਪਲੋਇਮੈਂਟ ਲੈਟਰ ਦਿੱਤੇ ਆ ਔਰ ਉਹਨੂੰ ਪੁੱਛਿਆ ਵੀ ਤੁਹਾਨੂੰ ਕੋਈ ਸਿਫਾਰਸ਼ ਤਾਂ ਨਹੀਂ ਕਰਨੀ, ਤੁਹਾਨੂੰ ਕੋਈ ਪੈਸਾ ਤਾਂ ਨਹੀਂ ਖਰਚਣਾ ਪਿਆ, ਕਿਤੇ ਅਪਰੋਚ ਤਾਂ ਨਹੀਂ, ਤੁਹਾਨੂੰ ਤੁਹਾਡੀ ਯੋਗਤਾ ਦੇ ਉੱਤੇ ਸਰਵਿਸ ਮਿਲੀ। ਇਹ ਤਾਂ ਵੱਡੀਆਂ ਗੱਲਾਂ ਕਿਸੇ ਸਰਕਾਰ ਦੇ ਲਈ।
ਸਰ, ਜਿਹੜੇ ਜਿਨ੍ਹਾਂ ਘ
ਕਦੀ ਇੱਦਾਂ ਦਾ ਵਾਤਾਵਰਨ ਮੈਂ ਇੰਨਾ ਲੰਬਾ ਅਰਸਾ ਦੇਖਿਆ, ਕਦੀ ਇੱਦਾਂ ਹੋਇਆ ਨਹੀਂ ਸੀ।
ਜਿਨ੍ਹਾਂ ਘਰ ਦੋ ਦੋ ਕਾਰਾਂ ਨੇ ਜਾਂ ਹੋਰ ਕੁੱਤੇ ਵੀ ਸਪੈਸ਼ਲ ਰੱਖੇ ਹੋਏ ਨੇ ਤੇ ਉਹ ਵੀ ਕਣਕ ਲੈ ਰਹੇ ਨੇ, ਉਹਨਾਂ ਬਾਰੇ ਕੀ ਕਹਿਣਾ?
ਔਰ ਦੇਖੋ ਗੱਲ ਪਤਾ ਕੀ ਹੈ, ਇਹ ਤਾਂ ਲੋਕਾਂ ਨੂੰ ਖੁਦ ਅੱਗੇ ਆਉਣਾ ਚਾਹੀਦਾ। ਮੈਂ ਇਹਦੇ ਵੱਲੋਂ ਤੁਹਾਡੇ ਵੱਲੋਂ ਇੱਕ ਗੱਲ ਕਵਾਂਗਾ, ਆਪਣੇ ਵੱਲੋਂ ਵੀ ਇਹ ਗੱਲ ਕਵਾਂਗਾ ਔਰ ਮੁੱਖ ਮੰਤਰੀ ਸਾਹਿਬ ਵੱਲੋਂ, ਇਹ ਲੋਕਾਂ ਨੂੰ ਜਿਹੜੇ ਇੱਦਾਂ ਜਿਹਨਾਂ ਦੇਖੋ ਇਹ ਕਿਹਦੇ ਮਦਦ ਲਈ ਹੁੰਦਾ, ਜਿਹੜਾ ਜ਼ਰੂਰਤਮੰਦ ਹੈ। ਤੇ ਹੁਣ ਜੇ ਜ਼ਰੂਰਤਮੰਦ ਬਾਹਰ ਆ ਕੇ ਤਾਂ ਉਸ ਬੰਦੇ ਨੂੰ ਆਪਣੇ ਅੰਦਰ ਜ਼ਰੂਰ ਝਾਕੀ ਮਾਰਨੀ ਚਾਹੀਦੀ ਹੈ, ਆਪਾਂ ਨੂੰ ਹੋਰ ਜ਼ਰੂਰਤਮੰਦਾਂ ਦਾ ਘਰ ਪੂਰਾ ਹੋਣ ਦੇਣਾ ਚਾਹੀਦਾ।
ਸਰ, ਲਾਸਟ ਦੇ ਵਿੱਚ ਚੰਡੀਗੜ੍ਹ ਦੇ ਇਲੈਕਸ਼ਨ ਨੂੰ ਕੀ ਮੰਨਦੇ ਹੋ ਜਿਹੜੇ ਮੇਅਰ ਦੇ?
ਚੰਡੀਗੜ੍ਹ ਦਾ ਇਲੈਕਸ਼ਨ ਜਿਹੜਾ ਸੀ ਉਹ ਡੈਮੋਕ੍ਰੇਸੀ ਉੱਤੇ ਮੇਰੀ ਲੰਬੇ ਅਰਸੇ ਤੋਂ, ਜਦੋਂ ਦਾ ਮੈਂ ਕਹਿ ਸਕਦਾ ਬਹੱਤਰ ਤਿਹੱਤਰ ਪਝੱਤਰ ਤੋਂ ਮੈਨੂੰ ਹੋਸ਼ ਹੈ, ਤੇ ਉਦੋਂ ਤੋਂ ਬਾਅਦ ਮੈਂ ਪਹਿਲਾਂ ਇੱਦਾਂ ਦਾ ਇਲੈਕਸ਼ਨ ਅੱਜ ਤੱਕ ਕਦੇ ਨਹੀਂ।
ਸੀਐਮ ਸਾਹਿਬ ਤੇ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਆ ਰਹੇ ਤੇ ਜਿੱਥੇ ਘਰ ਘਰ ਰਾਸ਼ਨ ਦੀ ਸ਼ੁਰੂਆਤ ਹੋ ਰਹੀ ਹੈ, ਉੱਥੇ ਬਹੁਤ ਸਾਰੇ ਜਿਹੜੇ ਵਿਕਾਸ ਕਾਰਜਾਂ ਦਾ ਵੇਰਵਾ ਤੇ ਅਨਾਉਂਸਮੈਂਟਸ ਨਵੀਆਂ ਕਰਕੇ ਜਾਣਗੇ ਵੀ ਪੰਜਾਬ ਦੇ ਵਿਕਾਸ ਲਈ ਆਮ ਆਦਮੀ ਪਾਰਟੀ ਦਿਨ ਰਾਤ ਇੱਕ ਕੀਤਾ ਸੀਐਮ ਸਾਹਿਬ ਨੇ ਤੇ ਅੱਗੇ ਵੀ ਜਿਹੜੀ ਲੋਕਾਂ ਨੂੰ ਚੰਗੇ ਕੰਮ ਦੇਖਣ ਨੂੰ ਮਿਲਣ।
ਚੰਡੀਗੜ੍ਹ ਜਿਹੜੇ ਇਲੈਕਸ਼ਨ ਹੋਏ ਨੇ ਮੇਅਰ ਦੇ, ਕੀ ਮੰਨਦੇ ਹੋ ਉਸ ਚੀਜ਼ ਨੂੰ, ਕਿੰਨਾ ਕੁ ਫੇਅਰ ਮੰਨਦੇ ਹੋ ਤੁਸੀਂ?
ਨਹੀਂ, ਫੇਅਰ ਤਾਂ ਸਾਰੇ ਜਾਣਦੇ ਆ ਕਿੰਨਾ ਕੁ ਫੇਅਰ ਹੈ, ਕੀ ਇੱਥੇ ਅ, ਲੋਕਤੰਤਰ ਦਾ ਜਿਹੜਾ ਮਜ਼ਾਕ ਉਹ ਬੀਜੇਪੀ ਸਰਕਾਰ ਨੇ ਬਣਾਇਆ ਹੈ। ਚੰਡੀਗੜ੍ਹ ਦੇ ਵਿੱਚ ਕਲੀਅਰ ਕੱਟ ਹੈ ਜਿਹੜੀ ਉਹ ਅ, ਸਾਡਾ ਮੇਅਰ ਬਣ ਰਿਹਾ ਸੀ ਤੇ ਸੁਪਰੀਮ ਕੋਰਟ ਨੇ ਵੀ ਉਸ ਉੱਪਰ ਝਾੜ ਪਾਈ ਹੈ। ਪਰ ਲੋਕ ਸਿਆਣੇ ਨੇ ਜੀ, ਲੋਕ ਜਵਾਬ ਦੇਣਾ ਜਾਣਦੇ ਨੇ। ਜਿੰਨੀ ਜਿੰਨੀ ਅ, ਇਸ ਦੇਸ਼ ਦੇ ਵਿੱਚ, ਅ, ਪੰਜਾਬ ਦੇ ਵਿੱਚ ਜਿੰਨਾ ਜਿੰਨਾ ਇਹ ਅ, ਗੁੰਡਾ ਤੰਤਰ ਉੱਠਿਆ ਤੇ ਲੋਕਾਂ ਨੇ ਹਮੇਸ਼ਾ ਹੀ ਮੂੰਹ ਤੋੜ ਜਵਾਬ ਦਿੱਤਾ। ਵੋਟਾਂ ਪਾਉਣ ਦੀ ਵਾਰੀ ਆਉਣੀ ਹੈ ਤੇ ਜਿੰਨਾ ਮਰਜ਼ੀ ਧੱਕੇਸ਼ਾਹੀ ਕਰ ਲੈਣ, ਅ, ਪ੍ਰਮਾਤਮਾ ਜਿਹੜਾ ਉਹ ਇਨਸਾਫ ਕਰਦਾ, ਲੋਕ ਇਨਸਾਫ ਕਰਦੇ ਨੇ।
ਖੰਨੇ ਨੂੰ ਜ਼ਿਲ੍ਹਾ ਬਣਾਉਣਾ ਹੀ ਨਹੀਂ?
ਹਾਂਜੀ।
ਖੰਨੇ ਨੂੰ ਜ਼ਿਲ੍ਹਾ ਬਣਾਉਣ ਦੀ ਪਲਾਨਿੰਗ ਹੈ ਕੋਈ?
ਨਹੀਂ, ਇਹ ਸੀਐਮ ਸਾਹਿਬ ਦੱਸ ਸਕਦੇ ਨੇ।
Thank you ਜੀ, thank you.
ਇਤਿਹਾਸਕ ਧਰਤੀ ਤੇ ਹੋ ਰਹੀ ਹੈ ਔਰ ਜਿਹਦੇ ਵਿੱਚ ਇੱਕ ਬਹੁਤ ਵੱਡਾ ਅ, ਫੈਸਲਾ ਜੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਨੇ ਲਿਆ ਹੈ ਕਿ ਗਰੀਬ ਲੋਕਾਂ ਨੂੰ ਜਿਹੜਾ ਰਾਸ਼ਨ ਦਿੱਤਾ ਜਾਂਦਾ ਹੈ, ਉਹ ਉਹਨਾਂ ਦੇ ਅ, ਘਰਾਂ ਤੱਕ ਪਹੁੰਚਾਇਆ ਜਾਏਗਾ, ਡੋਰ ਸਟੈਪ ਡਿਲੀਵਰੀ ਹੋਏਗੀ ਔਰ ਜਿਹਦੇ ਨਾਲ ਲੋਕਾਂ ਨੂੰ ਵੱਡੀ ਰਾਹਤ ਮਿਲੇਗੀ।
ਐਮਐਲਏ ਸਾਹਿਬ, ਜਿਵੇਂ ਚੰਡੀਗੜ੍ਹ ਦੇ ਇਲੈਕਸ਼ਨ ਹੋਏ ਨੇ, ਕੀ ਮੰਨਦੇ ਹੋ ਕਿੰਨੇ ਕੁ ਸਹੀ ਸੀ ਇਲੈਕਸ਼ਨ ਜਿਹੜਾ ਇਹ?
ਉਹ ਸਰੇਆਮ ਤੁਸੀਂ ਸਾਰਿਆਂ ਨੇ ਦੇਖਿਆ, ਵੀਡੀਓ 'ਚ ਵੀਡੀਓਗ੍ਰਾਫੀ ਹੋਈ ਹੈ ਤੇ ਸਰੇਆਮ ਉਹਨਾਂ ਨੇ ਅ, ਧੱਕਾ ਕੀਤਾ ਹੈ ਔਰ ਰਿਟਰਨਿੰਗ ਅਫਸਰ ਨੇ, ਪ੍ਰੈਜ਼ਾਈਡਿੰਗ ਅਫਸਰ ਨੇ ਸਰੇਆਮ ਮਤਲਬ ਵੀ ਅ, ਟਿਕ ਕਰਕੇ ਵੋਟਾਂ ਜਾਣਬੁੱਝ ਕੇ ਮਨਸੂਬਾਬੰਦ ਤਰੀਕੇ ਨਾਲ ਰੱਦ ਕੀਤੀਆਂ।
ਅੱਜ ਦੀ ਜਿਹੜੀ ਰੈਲੀ ਹੈ, ਕੀ ਇਹ ਇਲੈਕਸ਼ਨਾਂ ਦਾ ਬਿਗਲ ਮੰਨਦੇ ਹੋ ਇਸ ਚੀਜ਼ ਨੂੰ ਅੱਜ?
ਐਕਚੁਅਲੀ ਇਹ ਰੈਲੀ ਤੇ ਮਤਲਬ ਹੈ ਵੀ ਜਿਹੜਾ ਮੁਫਤ ਰਾਸ਼ਨ ਹੈ, ਉਹ ਲੋਕਾਂ ਦੇ ਘਰਾਂ ਤੱਕ ਪਹੁੰਚਾਉਣ ਦੇ ਸੰਬੰਧ 'ਚ ਅ, ਕੀਤੀ ਗਈ ਹੈ ਔਰ ਅ, ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਮਤਲਬ ਵੀ।